N N R news ਤੇ ਦਿਖਾ ਰਹੇ ਹਾਂ। ਔਰ ਦੱਸ ਦਈਏ ਕਿ ਤਸਵੀਰ ਕਿੱਥੋਂ ਦੀ ਹੈ। mehatpur ਤੋਂ ਜੋ ਜਗਰਾਓਂ ਰੋਡ ਜਾਂਦਾ ਹੈ, ਉੱਥੋਂ ਦੀ ਇਹ ਤਸਵੀਰ ਹੈ। ਜੇਕਰ ਦੂਜੇ ਪਾਸੇ ਗੱਲ ਕਰੀਏ, ਜੇ ਆਪਾਂ ਕਹਿ ਦਈਏ ਕਿ mehatpur ਤੋਂ ਜੋ ਸਿੱਧਵਾਂ ਬੇਟ ਰੋਡ ਜਾਂਦਾ ਹੈ, ਇਹ ਵੀ ਆਪਾਂ ਕਹਿ ਸਕਦੇ ਹਾਂ ਉੱਥੋਂ ਦੀ ਤਸਵੀਰ ਹੈ। ਤਾਂ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ, ਕਿ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਤਕਰੀਬਨ ਇੱਕ ਫੁੱਟ ਤੋਂ ਘੱਟ ਘਟਿਆ ਸੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਦਰਿਆ ਸਤਲੁਜ ਦਾ ਇੱਕ ਫੁੱਟ ਤੋਂ ਘੱਟ ਪਾਣੀ ਘਟਿਆ ਸੀ, ਪਰ ਹੁਣ ਦਰਿਆ ਸਤਲੁਜ ਦਾ ਘਟਣ ਤੋਂ ਬਾਅਦ ਇੱਕ ਵਾਰ ਪਾਣੀ ਫਿਰ ਵਧਣਾ ਸ਼ੁਰੂ ਹੋਇਆ ਦੁਬਾਰਾ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਪਾਣੀ ਚਲਿਆ ਗਿਆ ਸੀ। ਲੰਬਾਈ ਦੀ ਗੱਲ ਕਰੀਏ ਤਾਂ ਪੱਚੀ ਤੀਹ ਮੀਟਰ ਪਾਣੀ ਪਿੱਛੇ ਜ਼ਰੂਰ ਆਇਆ ਹੈ। ਤਾਂ ਹੁਣ ਦਰਿਆ ਇਸ ਤਰ੍ਹਾਂ ਵੀ ਆਪਾਂ ਨਹੀਂ ਕਹਿ ਸਕਦੇ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਬਿਲਕੁਲ ਖਤਮ ਹੋ ਗਿਆ, ਨਹੀਂ, ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਘਟਣ ਤੋਂ ਬਾਅਦ ਹੁਣ ਫਿਰ ਵਧਣਾ ਸ਼ੁਰੂ ਹੋਇਆ ਹੈ। ਤੇ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਅਸੀਂ ਦਰਿਆ ਸਤਲੁਜ ਦੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਤਾਂ ਜੋ ਇਹ ਜਾਣਕਾਰੀ ਅਗਲਾ ਜੋ ਇਲਾਕੇ ਨੇ, ਅਗਲਾ ਏਰੀਆ ਉਹਨਾਂ ਤੱਕ ਜ਼ਰੂਰ ਪਹੁੰਚ ਸਕੇ।
ਡਰਦੇ ਨਾ।
ਤਾਂ ਇਸ ਟਾਈਮ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਘਟ ਗਿਆ ਸੀ। ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਤਕਰੀਬਨ ਇੱਕ ਫੁੱਟ ਤੋਂ ਘੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਫਿਰ ਇੱਕ ਵਾਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਤਾਂ ਜੋ ਇਹ ਜਾਣਕਾਰੀ ਅੱਗੇ ਤੱਕ ਜਿੰਨੇ ਏਰੀਏ ਨੇ ਉਹਨਾਂ ਤੱਕ ਪਹੁੰਚ ਸਕੇ। ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਤੇ ਇਸ ਵਕਤ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਸੀਂ mehatpur ਤੋਂ ਜੋ ਜਗਰਾਓਂ ਮਾਰਗ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਹੈ, ਉੱਥੋਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੋਂ ਘੱਟ ਘਟਿਆ ਸੀ, ਪਰ ਹੁਣ ਦੀ ਜੋ ਅਪਡੇਟ ਹੈ, ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਪਾਣੀ ਅੱਗੇ ਆ ਰਿਹਾ ਹੈ।
ਉਹ ਨਹੀਂ, ਮੈਂ ਕਿਹਾ ਤੇਰੇ ਕੱਲ ਡਿੱਗਦੇ ਰਹਿੰਦੇ ਰਿਪੋਰਟ ਲੱਗੀ ਉਹਨਾਂ ਦੇ।
ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਇਸ ਟਾਈਮ ਤੁਸੀਂ ਦੇਖ ਰਹੇ ਹੋ। ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਦਰਿਆ ਸਤਲੁਜ ਦਾ ਤਕਰੀਬਨ ਤਕਰੀਬਨ ਇੱਕ ਫੁੱਟ ਤੋਂ ਘੱਟ ਪਾਣੀ ਘਟਿਆ ਸੀ। ਤਾਂ ਹੁਣ ਦੀ ਜੋ ਤਾਜ਼ਾ ਰਿਪੋਰਟ ਹੈ, ਤਾਜ਼ੀ ਖਬਰ ਤੁਸੀਂ ਦੇਖ ਰਹੇ ਹੋ ਕਿ ਇੱਕ ਵਾਰ ਤੋਂ ਫਿਰ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, mehatpur ਤੋਂ ਜੋ jagraon ਮਾਰਗ ਜਾਂਦਾ ਜਾਂ mehatpur ਤੋਂ ਸਿੱਧੂਆਂ ਬੇਟ ਆਪਾਂ ਕਹਿ ਸਕਦੇ ਹਾਂ, ਰਸਤੇ ਦੇ ਵਿੱਚ ਦਰਿਆ ਸਤਲੁਜ ਦੀ ਪੁਲ ਹੈ, ਤਾਂ ਉੱਥੋਂ ਦੀ ਇਹ ਤਸਵੀਰ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਸੀ ਜੋ ਉਹ ਘਟਿਆ ਸੀ ਇੱਕ ਫੁੱਟ ਤੋਂ ਘੱਟ। ਤਾਂ ਹੁਣ ਅਪਡੇਟ ਇਹ ਹੈ ਕਿ ਦੁਬਾਰਾ ਫੇਰ ਜਿੱਦਾਂ ਹੀ ਫਿਰ ਦਿਨ ਚੜ੍ਹਦੇ ਨੂੰ ਹੁਣ ਫੇਰ ਇੱਕ ਵਾਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਬਾਕੀ ਜੋ ਬਾਰਾਂ ਵਜੇ ਤੋਂ ਬਾਅਦ ਹੁਣ ਸਾਰੀ ਤਸਵੀਰ ਸਾਹਮਣੇ ਆ ਜਾਏਗੀ, ਪਾਣੀ ਵੱਧਦਾ ਫਿਰ ਜਾਂ ਘਟਦਾ ਉਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਲਗਾਤਾਰ ਇਸ ਚੈਨਲ ਦੇ ਨਾਲ ਜੁੜੇ ਰਹੋ, ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਮੈਂ ਉਹ ਖਬਰ ਦਿਖਾਉਂਦਾ ਜਿਹੜੀ ਅਸੀਂ ਆਪਣੀ ਅੱਖਾਂ ਦੇ ਨਾਲ ਦੇਖਦੇ ਹਾਂ, ਜੋ ਅੰਕੜੇ ਅਸੀਂ ਦੇਖਦੇ ਹਾਂ। ਤਾਂ ਭਾਖੜਾ ਦਾ ਜੋ ਲੇਵਲ ਹੈ ਸੋਲਾਂ ਸੌ ਇਕਹੱਤਰ ਪੁਆਇੰਟ ਦੋ ਹੋ ਚੁੱਕਿਆ ਹੈ। ਤਾਂ ਭਾਖੜਾ ਦੀ ਤੁਹਾਨੂੰ ਜਾਣਕਾਰੀ ਦੇ ਦਈਏ, ਭਾਖੜਾ ਦਾ ਲੇਵਲ ਸੋਲਾਂ ਸੌ ਇਕਹੱਤਰ ਪੁਆਇੰਟ ਦੋ ਹੋ ਚੁੱਕਿਆ ਹੈ। ਤਾਂ ਇਕੱਲੇ ਭਾਖੜਾ ਤਾਂ ਨਹੀਂ ਆਪਾਂ ਰਹੀਏ, ਰਸਤੇ 'ਚ ਹੋਰ ਬਹੁਤ ਸਾਰੇ ਨਦੀਆਂ ਨਾਲੇ ਪੈਂਦੇ ਨੇ, ਉਹ ਸਾਰੇ ਉਫਾਨ 'ਤੇ ਨੇ, ਤਾਂ ਉਹ ਪਾਣੀ ਵੀ ਇਸ ਦਰਿਆ ਦੇ ਵਿੱਚ ਪੈਂਦਾ ਤੇ ਜਿਸ ਦੇ ਕਾਰਨ ਫਿਰ ਜਲ ਪੱਧਰ ਕਾਫੀ ਜ਼ਿਆਦਾ ਵੱਧ ਜਾਂਦਾ। ਤਾਂ ਜਿੰਨੇ ਵੀ ਨਾਲ ਜੁੜੇ ਹੋ, ਜਿੰਨੇ ਵੀ ਤੁਹਾਡੇ ਕੋਲ ਸੋਰਸ ਨੇ, ਫੇਸਬੁੱਕ ਹੈ, ਵਟਸਐਪ ਹੈ ਜਾਂ ਹੋਰ ਹੈ, ਟਵਿੱਟਰ ਹੈ, ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ ਕਿ ਦਰਿਆ ਸਤਲੁਜ ਦਾ ਇੱਕ ਵਾਰ ਜਲ ਪੱਧਰ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਇੱਕ ਫੁੱਟ ਤੋਂ ਘੱਟ ਘਟਿਆ ਸੀ। ਤਾਂ ਹੁਣ ਫੇਰ ਜੋ ਜਲ ਪੱਧਰ ਦਰਿਆ ਸਤਲੁਜ ਦਾ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਸੀ ਇੱਕ ਫੁੱਟ ਤੋਂ ਘੱਟ, ਜ਼ਿਆਦਾ ਨਹੀਂ। ਤਾਂ ਹੁਣ ਫਿਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਹੁਣ ਪਾਣੀ ਕਿੰਨਾ ਦਰਿਆ ਦੇ ਵਿੱਚ ਛੱਡਿਆ ਗਿਆ। ਪਾਣੀ ਕੱਲ੍ਹ ਦੇ ਜੋ ਫਲੱਡ ਗੇਟ ਖੋਲ੍ਹੇ ਗਏ ਸੀ, ਉਹਨਾਂ ਦੇ ਵਿੱਚ ਜੋ ਟਰਬਾਈਨਾਂ ਰਾਹੀਂ ਪਾਣੀ ਆ ਰਿਹਾ ਹੈ, ਤਕਰੀਬਨ ਬਾਈ ਤੋਂ ਪੱਚੀ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਹੋਰ ਆ ਰਿਹਾ। ਪਰ ਆਪਾਂ ਉਹ ਬਾਈ ਜਾਂ ਪੱਚੀ ਹਜ਼ਾਰ ਦੀ ਇਕੱਲੀ ਜਾਣਕਾਰੀ ਨਾ ਰੱਖੀਏ, ਕਿਉਂਕਿ ਰਸਤੇ ਦੇ ਵਿੱਚ ਬਹੁਤ ਸਾਰੇ ਨਦੀਆਂ ਨਾਲੇ ਪੈਂਦੇ ਆ, ਤਾਂ ਉਹ ਵੀ ਇਸ ਦਰਿਆ ਦੇ ਵਿੱਚ ਹੀ ਪਾਣੀ ਆਉਂਦਾ ਤੇ ਕੁੱਲ ਮਿਲਾ ਕੇ ਪੰਜਾਹ ਹਜ਼ਾਰ ਤੋਂ ਉੱਪਰ ਪਾਣੀ ਫੇਰ ਹੋ ਜਾਵੇਗਾ।
ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਕ ਫੁੱਟ ਨਹੀਂ ਮੰਨ ਸਕਦੇ, ਇੱਕ ਫੁੱਟ ਤੋਂ ਥੋੜ੍ਹਾ ਘੱਟ, ਕਿਉਂਕਿ ਸਾਡੀਆਂ ਥਾਵਾਂ ਬਿਲਕੁਲ ਮਿਣੀਆਂ ਹੋਈਆਂ ਨੇ ਤੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤਾਂ ਫਿਰ ਮੈਂ ਤੁਹਾਨੂੰ ਇੱਥੇ ਇੱਕ ਹੋਰ ਤਸਵੀਰ ਦਿਖਾਊਂਗਾ, ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ ਮੈਂ ਕਿਸ ਤਰ੍ਹਾਂ ਕਹਿ ਸਕਦਾ ਹਾਂ ਕਿ ਪਾਣੀ ਘਟਿਆ, ਉਹ ਤਸਵੀਰ ਦਿਖਾਵਾਂਗਾ ਔਰ ਕਿਸ ਤਰ੍ਹਾਂ ਹੁਣ ਫਿਰ ਪਾਣੀ ਵੱਧ ਰਿਹਾ, ਉਹ ਵੀ ਤਸਵੀਰ ਦਿਖਾਵਾਂਗੇ। ਤਾਂ ਆਪਣੇ ਆਪ ਦੇ ਵਿੱਚ ਵੱਡੀ ਤਸਵੀਰ ਹੈ। ਇਹ ਤਸਵੀਰ ਤੁਹਾਨੂੰ ਹੋਰ ਕਿਸੇ ਚੈਨਲ 'ਤੇ ਨਹੀਂ ਮਿਲਣੀ, ਸਿਰਫ ਇਸੇ ਹੀ ਚੈਨਲ 'ਤੇ ਮਿਲਣਗੀਆਂ, ਕਿਉਂਕਿ ਅਸੀਂ ਗਰਾਊਂਡ ਰਿਪੋਰਟ ਦਿਖਾਉਂਦੇ ਹਾਂ। ਤਾਂ ਹੁਣ ਮੈਂ ਤੁਹਾਨੂੰ ਉਸ ਜਗ੍ਹਾ 'ਤੇ ਲੈ ਚੱਲਿਆ ਜਿੱਥੇ ਕਿ ਆਪਾਂ ਮੰਨ ਸਕਦੇ ਹਾਂ ਕਿ ਪਾਣੀ ਵਧਿਆ, ਲਗਾਤਾਰ ਹੁਣ ਵੱਧ ਰਿਹਾ। ਪਹਿਲਾਂ ਘਟਿਆ ਸੀ ਤੇ ਘਟਣ ਤੋਂ ਬਾਅਦ ਫਿਰ ਵੱਧ ਰਿਹਾ। ਤਾਂ ਇਹ ਸਾਹਮਣੇ ਗੁੱਜਰਾਂ ਦੇ ਘਰ ਸੀ, ਇਹ ਦੇਖ ਸਕਦੇ ਹੋ। ਇਹ ਗੁੱਜਰਾਂ ਦੇ ਇੱਥੋਂ ਪਾਣੀ ਨਿਕਲ ਗਿਆ ਸੀ ਤੇ ਹੁਣ ਫਿਰ ਦੁਬਾਰਾ ਪੈਣਾ ਸ਼ੁਰੂ ਹੋ ਚੁੱਕਿਆ। ਤਾਂ ਇਹ ਤਸਵੀਰ ਹੈ, ਪਹਿਲਾਂ ਪਾਣੀ ਗੁੱਜਰਾਂ ਦੇ ਘਰਾਂ ਦੇ ਵਿੱਚੋਂ ਨਿਕਲ ਗਿਆ ਸੀ, ਹੁਣ ਫਿਰ ਦੁਬਾਰਾ ਪੈਣਾ ਸ਼ੁਰੂ ਹੋ ਚੁੱਕਿਆ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਂਜੀ ਵੀਰ ਜੀ, ਹੁਣ ਕਿੰਨਾ ਵਧਿਆ? ਤਾਂ ਹੁਣ ਪਾਣੀ ਥੋੜ੍ਹਾ ਥੋੜ੍ਹਾ ਵੱਧ ਰਿਹਾ। ਜੇਕਰ ਪੰਜਾਬੀ ਦੀ ਭਾਸ਼ਾ ਦੇ ਵਿੱਚ ਦੱਸ ਦਈਏ ਤਾਂ ਇੰਚਾਂ ਦੇ ਵਿੱਚ ਪਾਣੀ ਹੁਣ ਵੱਧ ਰਿਹਾ ਥੋੜ੍ਹਾ ਥੋੜ੍ਹਾ, ਘੰਟੇ ਦੇ ਵਿੱਚ ਤਕਰੀਬਨ ਇੱਕ ਮੈਂ ਕਹਿ ਸਕਦੇ ਹਾਂ ਕਿ ਇੰਚਾਂ ਦੇ ਵਿੱਚ, ਜਿੱਦਾਂ ਕਿ ਮੈਂ ਕਹਿ ਰਿਹਾ ਕਿ ਪਾਣੀ ਹੁਣ ਵੱਧ ਰਿਹਾ ਦੁਬਾਰਾ ਫੇਰ। ਤਾਂ ਹੁਣ ਇੰਚਾਂ ਦੇ ਵਿੱਚ ਵੱਧ ਰਿਹਾ, ਤਾਂ ਹੁਣ ਗਿਆਰਾਂ ਵਜੇ ਤੋਂ ਬਾਅਦ ਫਿਰ ਪਾਣੀ ਜ਼ਿਆਦਾ ਵਧਣਾ ਸ਼ੁਰੂ ਹੋ ਜਾਵੇਗਾ, ਜਦੋਂ ਪਾਣੀ ਦੀਆਂ ਛੱਲਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਸੀ ਜੋ ਉਹ ਘਟਿਆ ਸੀ ਤਕਰੀਬਨ ਇੱਕ ਫੁੱਟ ਤੋਂ ਘੱਟ ਰਾਤ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ। ਤਾਂ ਹੁਣ ਫਿਰ ਦਰਿਆ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋਇਆ। ਤਾਂ ਕੁੱਲ ਮਿਲਾ ਕੇ ਦਰਿਆ ਦੇ ਵਿੱਚ ਕੁਛ ਟਾਈਮ ਬਾਅਦ ਪਾਣੀ ਹੋਰ ਵੀ ਆ ਸਕਦਾ। ਔਰ ਕਾਰਨ ਇੱਕ ਹੋਰ ਹੈ ਕਿ ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਇਕਹੱਤਰ ਪੁਆਇੰਟ ਦੋ ਹੋ ਚੁੱਕਿਆ ਹੈ। ਜੋ ਭਾਖੜਾ ਦਾ ਲੈਵਲ ਹੈ ਸੋਲਾਂ ਸੌ ਇਕਹੱਤਰ ਪੁਆਇੰਟ ਦੋ ਹੋ ਚੁੱਕਿਆ ਹੈ, ਜਿੱਥੋਂ ਕਿ ਚਾਰ ਫਲੱਡ ਗੇਟ ਖੁੱਲ੍ਹ ਗਏ ਹੈ ਔਰ ਕੁਛ ਟਰਬੋਨਾਂ ਰਾਹੀਂ ਵੀ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਅੱਗੇ ਆਪਾਂ ਹਰੀਕੇ ਹੈੱਡ ਦੀ ਹੁਣ ਗੱਲ ਕਰਦੇ ਹਾਂ, ਜਿੱਥੋਂ ਕਿ ਕੱਲ੍ਹ ਇੱਕ ਲੱਖ ਪਚਾਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ, ਤਾਂ ਹੁਣ ਹੋਰ ਛੱਡਿਆ ਗਿਆ ਤੇ ਹੁਣ ਕੁੱਲ ਮਿਲਾ ਕੇ ਉੱਥੇ ਦੋ ਲੱਖ ਪੈਂਤੀ ਚਾਲੀ ਹਜ਼ਾਰ ਕਿਊਸਿਕ ਪਾਣੀ ਹੋ ਚੁੱਕਿਆ। ਤਾਂ ਮੌਸਮ ਵਿਭਾਗ ਨੇ ਵੀ ਜਾਣਕਾਰੀ ਦਿੱਤੀ ਹੈ, ਜਿੱਦਾਂ ਕਿ ਅੱਜ ਬਾਰਿਸ਼ ਹੋਵੇਗੀ ਔਰ ਇਕੱਤੀ ਤਰੀਕ ਤੱਕ ਲਗਾਤਾਰ ਬਾਰਿਸ਼ ਦਾ ਟਾਈਮ ਹੈ।
ਹਾਂ, ਚਲੋ ਸਾਰੀ ਜ਼ਿੰਦਗੀ ਲੰਘ ਗਈ ਸਾਰੀ।
ਲੱਤਾਂ 'ਚ ਪੁੱਟੀ ਨਹੀਂ ਚੱਕੀ ਗਈ।
ਇਕੱਤੀ ਤਰੀਕ ਤੱਕ ਪਾਣੀ ਸੋਰੀ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਇਕੱਤੀ ਤਰੀਕ ਤੱਕ ਅਲਰਟ, ਰੈੱਡ ਅਲਰਟ ਜਾਰੀ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋਵੇਗੀ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਇੱਕ ਫੁੱਟ ਤੋਂ ਘੱਟ ਘੱਟ ਗਿਆ ਸੀ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੋਂ ਇੱਕ ਫੁੱਟ ਤੋਂ ਘੱਟ ਘੱਟ ਗਿਆ ਸੀ, ਪਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਅਸੀਂ ਕਰ ਰਹੇ ਹਾਂ, ਜੋ ਤੁਸੀਂ ਆਪਣੇ ਫੋਨ ਸਕਰੀਨ ਤੇ ਦੇਖ ਸਕਦੇ ਹੋ। ਤਾਂ ਅਸੀਂ ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਰਹਿੰਦੀ ਹੈ, ਕਿਉਂਕਿ ਅਸੀਂ ਗਰਾਊਂਡ ਲੈਵਲ ਤੇ ਰਿਪੋਰਟ ਦਿਖਾਉਂਦੇ ਹਾਂ। ਹਾਂਜੀ, ਬਿਲਕੁਲ ਨੈਟਵਰਕ ਘੱਟ ਹੈ, ਜਿਸ ਦੇ ਕਾਰਨ ਵੀਡੀਓ ਸਾਫ਼ ਨਹੀਂ ਦੇ ਰਹੀ। ਨੈਟਵਰਕ ਕੱਲ੍ਹ ਦੀ ਬੜੀ ਪ੍ਰੋਬਲਮ ਆ ਰਹੀ ਹੈ। ਹਾਂ, ਪਰ ਤੁਹਾਨੂੰ ਆਵਾਜ਼ ਤਾਂ ਮੇਰੀ ਜ਼ਰੂਰ ਸੁਣਦੀ ਹੋਵੇਗੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਫੁੱਟ ਤੋਂ ਘੱਟ ਘਟਿਆ ਸੀ, ਪਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ, ਜੋ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ। ਤਾਂ ਫਿਰੋਜ਼ਪੁਰ ਫਾਜ਼ਿਲਕਾ ਅੱਗੇ ਉੱਥੇ ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਉਸ ਤੋਂ ਅੱਗੇ ਇੱਕ ਹੋਰ ਵੱਡੀ ਜਾਣਕਾਰੀ ਆਈ ਹੈ ਲਾਧੂਕਾ ਮੰਡੀ ਤੋਂ, ਜਿੱਥੇ ਕਿ ਅੱਗੇ ਪਿੰਡ ਗੁੱਦੜ ਵਾਲੀ ਪੈਣੀ ਹੈ। ਉੱਥੋਂ ਫੋਨ ਕਾਲ ਆਈ ਸੀ ਕਿ ਜੋ ਅੱਗੇ ਬਾਰਡਰ ਲਾਈਨ ਹੈ ਉਸ ਨੂੰ ਪਾਣੀ ਨੇ ਹੁਣ ਪਾਰ ਕਰਨਾ ਸ਼ੁਰੂ ਕਰ ਦਿੱਤਾ ਹੈ, ਤਾਂ ਉੱਥੇ ਵੀ ਖਤਰਾ ਪੈਦਾ ਹੋ ਗਿਆ, ਕਿਉਂਕਿ ਹਰੀਕੇ ਹੈੱਡ ਤੋਂ ਪਾਣੀ ਹੋਰ ਜ਼ਿਆਦਾ ਛੱਡਿਆ ਗਿਆ ਤਾਂ ਇਸ ਤੋਂ ਵੀ ਜ਼ਿਆਦਾ ਹੋਰ ਛੱਡਿਆ ਜਾ ਸਕਦਾ ਹੈ। ਹਾਲਾਤ ਕਾਫੀ ਜ਼ਿਆਦਾ ਉੱਧਰ ਮਾੜੇ ਨੇ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਅਸੀਂ ਕਰ ਰਹੇ ਹਾਂ। ਤਾਂ ਤੁਸੀਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਇਹ ਜਾਣਕਾਰੀ ਅੱਗੇ ਤੱਕ ਪਹੁੰਚਾ ਦਿਓ, ਕਿਉਂਕਿ ਬਹੁਤ ਸਾਰੇ ਲੋਕ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ। ਕਿੰਨੇ ਵੀ ਤੁਹਾਡੇ ਕੋਲ ਸੋਰਸ ਹੈ, ਫੇਸਬੁੱਕ ਹੈ, WhatsApp ਹੈ, ਤਾਂ ਫਿਰ ਉਹਨਾਂ 'ਤੇ ਸ਼ੇਅਰ ਜ਼ਰੂਰ ਕਰ ਦਿਓ ਜਿੰਨੇ ਵੀ ਨਾਲ ਜੁੜੇ ਹੋਏ। ਜਾਣਕਾਰੀ ਆਪਾਂ ਅੱਗੇ ਤੱਕ ਪਹੁੰਚਾਉਣੀ ਹੈ, ਕਿਉਂਕਿ ਥੋੜ੍ਹੀ ਰਾਹਤ ਮਿਲੀ ਹੈ, ਥੋੜ੍ਹਾ ਸਕੂਨ ਮਿਲਿਆ, ਕਿਉਂਕਿ ਉੱਪਰ ਪਾਣੀ ਘਟਿਆ ਜ਼ਰੂਰ ਹੈ। ਇੱਕ ਫੁੱਟ ਤੋਂ ਘੱਟ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਘਟਿਆ ਸੀ ਪਾਣੀ, ਪਰ ਉਸ ਤੋਂ ਬਾਅਦ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਅੱਗੇ ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਉਹ ਬਾਈ ਰਾਤ ਦੇਰ ਰਾਤ ਬਾਅਦ ਤਕਰੀਬਨ ਦੋ ਤਿੰਨ ਵਜੇ ਤੱਕ ਸੁੱਤੇ ਨੇ ਸਾਰੀ ਰਾਤ, ਲਗਾਤਾਰ ਉਹਨਾਂ ਨੇ ਆਰੀਆਂ ਚਲਾਈਆਂ ਔਰ ਪਪੂਲਰਾਂ ਨੂੰ ਕੱਟ ਰਹੇ ਆ, ਕਿਉਂਕਿ ਪਪੂਲਰ ਲਗਾਤਾਰ ਪਾਣੀ ਦੇ ਵਹਾਅ ਦੇ ਵਿੱਚ ਵਹਿ ਰਹੇ ਸੀ। ਤਾਂ ਉਹਨਾਂ ਨੇ ਸੋ ਸੋਚਿਆ ਹੋਣਾ ਵੀ ਕਿੰਨਾ ਫਾਇਦਾ ਹੋ ਸਕੇ ਉਹਨਾਂ ਤਾਂ ਆਪਣਾ ਕਰਨਾ ਚਾਹੀਦਾ। ਜ਼ਮੀਨ ਤਾਂ ਇਸ ਦਰਿਆ ਦੀ ਭੇਟ ਚੜ੍ਹ ਚੁੱਕੀ ਹੈ।
ਹਾਂਜੀ ਜਸ ਰਾਏ, ਹਾਂ ਵੀਰ ਜੀ, ਜੋ ਅਸੀਂ ਕੱਲ੍ਹ ਦੱਸ ਰਹੇ ਸੀ ਕਿ ਪਪੂਲਰ ਕਿਸਾਨ ਵੱਢ ਰਿਹਾ, ਤਾਂ ਅਜੇ ਤੱਕ ਵੀ ਕਟਾਈ ਚੱਲ ਰਹੀ ਹੈ। ਤਾਂ ਉਹਨਾਂ ਦੇਰ ਰਾਤ ਸਾਰੀ ਰਾਤ ਤਕਰੀਬਨ ਲੱਗੇ ਰਹੇ ਹੋ, ਤਾਂ ਉਹਨਾਂ ਨੇ ਸਾਰੇ ਪਪੂਲਰ ਨਹੀਂ ਕੱਟੇ ਗਏ, ਥੋੜ੍ਹੇ ਅੱਗੇ ਅੱਗੋਂ ਕੱਟੇ ਸੀ ਕਿ ਸ਼ਾਇਦ ਬਚਾਅ ਹੋ ਜਾਵੇ, ਪਾਣੀ ਘੱਟ ਜਾਵੇ। ਪਪੂਲਰ ਕਿਉਂਕਿ ਅਜੇ ਪੂਰਾ ਫੁੱਲ ਸਾਈਜ਼ ਨਹੀਂ ਸੀ ਬਣਿਆ, ਤਾਂ ਉਹ ਪਾਣੀ ਫਿਰ ਉਧਰਲੀ ਸਾਈਡ ਅਜੇ ਵੀ ਜ਼ਿਆਦਾ ਹੈ, ਤਾਂ ਉਧਰ ਢਾਲ ਲੱਗੀ ਹੋਈ ਹੈ। ਤਾਂ ਉਹਨਾਂ ਨੇ ਹੁਣ ਫਿਰ ਦੁਬਾਰਾ ਪਪੂਲਰ ਕੱਟਣੇ ਸ਼ੁਰੂ ਕਰ ਦਿੱਤੇ ਹੈ। ਤਾਂ ਦੇਰ ਰਾਤ ਉਹਨਾਂ ਨੇ ਤਕਰੀਬਨ ਤਿੰਨ ਵਜੇ ਤੱਕ ਪਪੂਲਰ ਕੱਟੇ। ਉਹ ਤਿੰਨ ਵਜੇ ਤੋਂ ਬਾਅਦ ਜਦੋਂ ਉਹਨਾਂ ਨੇ ਪਪੂਲਰ ਕੱਟਣਾ ਛੱਡ ਤੇ, ਤਾਂ ਉਸ ਤੋਂ ਬਾਅਦ ਫਿਰ ਵੀ ਢਾਹ ਦੇ ਵਿੱਚ ਕਾਫੀ ਜ਼ਿਆਦਾ ਤਕਰੀਬਨ ਕਨਾਲ ਸਾਰੀ ਪਪੂਲਰ ਉਹਨਾਂ ਦੀ ਵਿੱਚ ਦਰਿਆ ਦੇ ਵਹਿ ਗਈ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਕੁੱਲ ਮਿਲਾ ਕੇ। ਤਾਂ ਜਿੰਨੇ ਵੀ ਦਰਸ਼ਕ ਨਾਲ ਜੁੜੇ ਹੋ, ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਪਾਣੀ ਦੀ ਤਸਵੀਰ ਦਿਖਾਉਣਾ, ਕਹਿੰਦੇ ਕਦੇ ਕੋਈ ਝੱਗ ਪਾਣੀ ਚ ਆਉਂਦੀ ਤਾਂ ਪਾਣੀ ਚੜ੍ਹਦਾ ਹੁੰਦਾ, ਤੇ ਇਹੀ ਇੱਕ ਨਿਸ਼ਾਨੀ ਵੱਡੀ ਹੈ ਇੱਥੇ। ਤਾਂ ਹੁਣ ਤੁਸੀਂ ਇਸ ਚੈਨਲ ਦੇ ਨਾਲ ਚਾਰ ਸੌ ਨਾਲ ਜੁੜ ਚੁੱਕੇ ਹੋ, ਤਾਂ ਚਾਰ ਸੌ ਅੱਗੇ ਸਾਰੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਕਿਉਂਕਿ ਮੈਂ ਬੜੀ ਵੱਡੀ ਜਾਣਕਾਰੀ ਦੇ ਦੇ ਰਿਹਾ। ਦੂਜੀ ਗੱਲ, ਜੇਕਰ ਚਾਰ ਸੌ ਵੀਰ ਨਾਲ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਨਾਲ ਕਰ ਲਿਓ, ਕਿਉਂਕਿ ਅਸੀਂ ਹਰ ਇੱਕ ਅਪਡੇਟ ਦਿੰਦੇ ਹਾਂ। ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਔਰ ਬੈਲ ਦਾ ਆਈਕਨ ਵੀ ਜ਼ਰੂਰ ਦਬਾ ਦਿਓ। ਔਰ ਮੈਂ ਇੱਕ ਵਾਰ ਫਿਰ ਦੱਸ ਦੇਵਾਂ ਅਸੀਂ ਕਿਸ ਜਗ੍ਹਾ 'ਤੇ ਮੌਜੂਦ ਹਾਂ। mehatpur ਤੋਂ ਜੋ jagraon ਮਾਰਗ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਆਉਂਦਾ, ਅਸੀਂ ਉਸ ਜਗ੍ਹਾ 'ਤੇ ਮੌਜੂਦ ਹਾਂ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਘਟਿਆ ਸੀ, ਤਾਂ ਹੁਣ ਫਿਰ ਇੱਕ ਵਾਰ ਤੋਂ ਵਧਣਾ ਸ਼ੁਰੂ ਹੋ ਚੁੱਕਿਆ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਹੈ ਤਸਵੀਰ ਹੈ ਇਹ। ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਹਾਂ। ਤਸਵੀਰਾਂ ਥੋੜ੍ਹੇ ਧੁੰਦਲੀਆਂ ਜ਼ਰੂਰ ਨੇ, ਉਸ ਦਾ ਕਾਰਨ ਹੈ ਕਿਉਂਕਿ ਨੈਟਵਰਕ ਪ੍ਰੋਬਲਮ ਹੈ ਬਹੁਤ ਜ਼ਿਆਦਾ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਪਾਣੀ ਇੱਕ ਵਾਰ ਘਟਿਆ ਸੀ ਰਾਤ ਦੀ ਰਾਤ ਬਾਰਾਂ ਵਜੇ ਤੋਂ ਬਾਅਦ, ਹੁਣ ਫਿਰ ਦੁਬਾਰਾ ਸਤਲੁਜ ਦਾ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਚਾਰ ਸੌ ਦੇ ਕਰੀਬ ਤੁਸੀਂ ਸਾਡੇ ਨਾਲ ਜੁੜੇ ਹੋ, ਤੇ ਜਿੰਨੇ ਵੀ ਤੁਸੀਂ ਜੁੜੇ ਹੋ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਇਹ ਖਬਰ ਅੱਗੇ ਤੱਕ ਪਹੁੰਚ ਸਕੇ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ, ਹਾਂਜੀ ਠੀਕ ਹੈ ਜੀ, ਸੁਣਾ।
ਠੀਕ।
ਪਾਣੀ ਘੱਟ ਗਿਆ ਸੀਗਾ ਜੀ, ਹੁਣ ਫਿਰ ਵਧਣਾ ਸ਼ੁਰੂ ਹੋ ਗਿਆ ਜੀ ਥੋੜ੍ਹਾ ਥੋੜ੍ਹਾ।
ਅੱਜ ਕਹਿੰਦੇ ਛੱਡ ਦੇਣਾ ਫਿਰ।
ਹਾਂਜੀ, ਛੱਡਣੇ ਲੋਕਾਂ ਦੇ ਹਾਲਾਤ ਬੜੇ ਮਾੜੇ ਹੋਏ ਪਏ ਵੀ।
ਮਾੜੇ ਆ ਮਾੜੇ ਬਹੁਤ।
ਉਹ ਸਾਹਮਣੇ ਪਪੂਲਰ ਵਿਚਾਰਿਆਂ ਦੇ ਤਕਰੀਬਨ ਦੋ ਕਿੱਲੇ ਦੋ ਕਿੱਲੇ ਡਿੱਗ ਗਏ ਵਿੱਚ।
ਉਹ ਵੀ ਰੁੜ ਗਏ ਵਿੱਚ ਹੀ। ਓਹੋ।
ਕੋ ਅੰਦਰ ਗਰੀਬ ਲੋਕਾਂ ਦੀਆਂ ਜ਼ਮੀਨਾਂ ਇੱਥੇ, ਕਿਸੇ ਕੋਲ ਚਾਰ ਕਨਾਲਾਂ, ਕਿੱਲਾ, ਦੋ ਕਿੱਲੇ ਇੱਦਾਂ ਦੇ ਰੁੜ ਗਏ।
ਹੂੰ ਹੂੰ ਹੂੰ, ਉਹ ਰੁੜ ਗਈਆਂ ਵਿੱਚ।
ਹਾਂਜੀ, ਇਹ ਵੀਰੇ ਰਾਤ ਨਾ ਬਾਰਾਂ ਵਜੇ ਤੋਂ ਬਾਅਦ ਪਾਣੀ ਘਟਿਆ ਸੀਗਾ, ਹੁਣ ਫਿਰ ਵਧਣਾ ਸ਼ੁਰੂ ਹੋ ਗਿਆ ਵਾ।
ਇਹ ਘਟਿਆ ਕਿ ਭਾਜੀ ਵਧਿਆ ਪਾਣੀ?
ਪਹਿਲਾਂ ਤਾਂ ਹੋਣਾ ਉੱਪਰ ਹਨਾ।
ਹਾਂ, ਪਹਿਲਾਂ ਉੱਪਰ ਤਕਰੀਬਨ ਅੱਧੇ ਫੁੱਟ ਤੋਂ ਇੱਕ ਫੁੱਟ ਤੋਂ ਘੱਟ ਫ- ਪਾਣੀ ਘਟਿਆ ਵਾ ਤੇ ਹੁਣ ਫਿਰ ਪਾਣੀ ਵਧੀ ਜਾਂਦਾ ਵਾ।
ਅੱਛਾ। ਹਾਂ
ਆਵੇ ਆਹ ਚੀਜ਼ਾਂ ਬਦਲਦੀਆਂ ਹੀ ਆ ਜਿਹੜੀਆਂ ਰੁੜ ਗਿਆ ਵਾ।
ਹਾਂਜੀ, ਹੁਣ ਫਿਰ ਵਧੀ ਜਾਂਦਾ। ਹਾਂਜੀ,
ਹਾਂ
ਕੱਲ੍ਹ ਇੱਥੇ ਦੱਸਿਆ ਮਿਰਚਾਂ 'ਚ ਵੀ ਪੈ ਗਿਆ ਸੀਗਾ।
ਆਹੋ, ਪਾਣੀ ਮੱਥਿਆਂ ਚ ਵੀ ਤਾਂ ਪੈ ਆਹ ਗੁੱਜਰ ਵੀ ਉੱਠੀ ਜਾਣ ਡੇ।
ਹਾਂ, ਹੁਣ ਵਿੱਚੋਂ ਕੱਢਦੇ ਪਏ ਆ। ਹਾਂ, ਇਹ ਇਹਨਾਂ ਤੋਂ ਉੱਠ ਜਾਣਾ ਚਾਹੀਦਾ ਕਿਉਂਕਿ ਪਾਣੀ ਤਾਂ ਜੀ ਹੋਰ ਆਉਣਾ ਵਾ।
ਹੂੰ ਹੂੰ।
ਗੁੱਜਰ ਕਿੰਨੇ ਵੀ ਹੈ, ਇਹਨਾਂ ਨੇ ਬੜਾ ਇੱਧਰ ਵੀ ਆ ਨੁਕਸਾਨ ਹੀ ਸਾਰਾ ਕੀਤਾ ਜੀ। ਬੰਨ ਬੁੰਨ ਸਾਰੇ ਢਹਿ ਗਏ ਇਹਨਾਂ ਦੀਆਂ ਮੱਝਾਂ ਵਗੈਰਾ ਲੰਘ ਲੰਘ ਕੇ।
ਆ ਜਿਹੜੇ ਅੱਗੇ ਘਰ ਸੀ ਉੱਧਰ ਵਿੱਚ ਬਣੀ ਹੋਈ, ਉੱਥੇ ਵੀ ਪਾਣੀ ਆਇਆ?
ਨਹੀਂ, ਅੱਗੇ ਘਰ ਹੈ ਨਹੀਂ ਸੀਗੇ, ਉਹ ਅੱਗੇ ਜਾ ਕੇ ਉਹ ਬੈਠੇ ਆ ਜੀ, ਉਹ ਨਹੀਂ ਉੱਠੇ ਗਏ।
ਹਾਂ, ਉਹ ਕੋਠੀ ਇੱਕ ਬਣੀ ਹੋਈ ਸੀ ਨਾ ਵਿੱਚ।
ਹਾਂ, ਬਣੀ ਉਹ ਵਿੱਚ ਡਿੱਗ ਵੀ ਗਈ ਹੈ ਥੋੜ੍ਹੀ ਜਿਹੀ।
ਕੋਠੀ।
ਹਾਂ, ਉਹ ਸਾਈਡ ਜਾਂ ਤੋਂ ਸਭ ਭਰਿਆ ਜਿਹਾ ਪੈਸਾ ਉਹਨਾਂ ਦਾ। ਉਹ ਤੇਈ ਦੇ ਵਿੱਚ ਹੀ ਤਾਂ ਹੋ ਗਈ ਸੀ, ਹੁਣ ਉੱਥੇ ਪਾਣੀ ਨੇੜੇ ਚੱਲ ਰਿਹਾ ਵਾ।
ਅੱਛਾ ਅੱਛਾ ਅੱਛਾ।
ਹਾਂਜੀ,
ਕੀ ਕਰੂ ਗਰੀਬ ਬੰਦਾ?
ਨਹੀਂ, ਹਾਲਾਤ ਮਾੜੇ ਆ ਜੀ ਬਹੁਤ। ਉੱਧਰ ਲੋਹੀਆਂ ਵਾਲੀ ਸਾਈਡ ਤੇ ਇੱਧਰ ਵੀ ਜ਼ਿਆਦਾ ਜੀ,
ਉੱਥੇ ਤਾਂ ਬਹੁਤ ਜ਼ਿਆਦਾ ਮਾੜੇ,
ਉਧਰ ਤਾਂ ਬਹੁਤ
ਬਹੁਤ
ਮਾਝਾ
ਜ਼ਿਆਦਾ, ਬਹੁਤ ਜ਼ਿਆਦਾ।
ਜ਼ਿਆਦਾ, ਉੱਥੇ ਬਹੁਤ ਜ਼ਿਆਦਾ।
ਏਰੀਆ ਤਾਂ ਸਾਰਾ ਹੀ ਡੁੱਬ ਗਿਆ ਤਕਰੀਬਨ।
ਹੂੰ। ਚਲੋ ਖਵਾਜਾ ਮਿਹਰ ਕਰੇ।
ਤਾਂ ਹਾਂਜੀ, ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੇਰ ਰਾਤ ਬਾਰਾਂ ਵਜੇ ਤੋਂ ਬਾਅਦ ਪਾਣੀ ਦਾ ਜਲ ਸਤਰ ਘਟਿਆ ਸੀ, ਪਰ ਹੁਣ ਫੇਰ ਜਲ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਸਤਾਈ ਅਗਸਤ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਨੇ ਔਰ ਮੈਂ ਰਿਪੋਰਟ ਪੱਤਰਕਾਰ ਹਰਦੀਪ ਸਿੰਘ ਤੁਹਾਡੇ ਤੱਕ ਲੈ ਕੇ ਹਾਜ਼ਰ ਹਾਂ। ਤਾਂ ਵੱਡੀ ਅਪਡੇਟ ਇੱਕ ਗੱਲ ਹੋਰ ਹੈ ਕਿ ਸਾਨੂੰ ਇਸ ਚੈਨਲ ਤੇ ਪੱਤਰਕਾਰਾਂ ਦੀ ਵੀ ਹੋਰ ਲੋੜ ਹੈ। N N R news ਨੂੰ ਪੱਤਰਕਾਰਾਂ ਦੀ ਵੀ ਹੋਰ ਲੋੜ ਹੈ। ਜੇਕਰ ਤੁਸੀਂ ਪੱਤਰਕਾਰ ਬਣਨਾ ਚਾਹੁੰਦੇ ਹੋ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਤੁਸੀਂ ਸਾਨੂੰ ਇਸ ਕਮੈਂਟ ਦੇ ਵਿੱਚ ਜਾਂ ਫਿਰ ਸਾਨੂੰ ਮੇਲ ਕਰ ਸਕਦੇ ਹੋ ਜਾਂ ਮੈਨੂੰ ਤੁਸੀਂ ਫੋਨ ਕਰ ਸਕਦੇ ਹੋ। ਅਸੀਂ ਵਾਜਬ ਤਨਖਾਹ ਵੀ ਦੇਵਾਂਗੇ, ਬਿਨਾਂ ਤਨਖਾਹ ਤੋਂ ਇਸ ਚੈਨਲ ਕੰਮ ਨਹੀਂ ਕਰਾਉਂਦਾ। ਅਸੀਂ ਤਨਖਾਹ ਵੀ ਦਿੱਤੀ ਜਾਵੇਗੀ ਯੋਗਤਾ ਦੇ ਆਧਾਰ 'ਤੇ। ਤਾਂ ਹੁਣ ਤੁਸੀਂ ਮੈਨੂੰ ਇਜਾਜ਼ਤ ਦਿਓ, ਮੈਂ ਜਲਦ ਇੱਕ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.